ਪੰਜਾਬ 'ਚੋਂ ਹੜ੍ਹਾਂ ਦਾ ਪਾਣੀ ਜਿਵੇਂ ਹੀ ਘਟਦਾ ਨਜ਼ਰ ਆਇਆ ਹੈ, ਸਰਕਾਰੀ ਅਧਿਕਾਰੀ ਪਿੰਡਾਂ ਤੇ ਖੇਤਾਂ ਦੇ ਵਿੱਚ ਜਾਇਜ਼ਾ ਲੈਣ ਲਈ ਪਹੁੰਚ ਰਿਹਾ ਹੈ। ਇਵੇਂ ਹੀ ਪਿੰਡ ਬੌਲੀ ਰਮਦਾਸ ਦੇ ਲਾਗੇ ਹੈ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਥਿਤ ਹੈ। ਉੱਥੇ ਸਰਕਾਰੀ ਅਧਿਕਾਰੀ ਪਹੁੰਚਦੇ ਹੈ। ਉੱਥੇ ਹੀ ਖੜੇ ਇੱਕ ਬਜ਼ੁਰਗ ਨੇ ਕਲਾਕਾਰਾਂ ਤੇ ਹੋਰ ਸੇਵਾ ਕਰਨ ਵਾਲੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਇੱਥੇ ਟਰੈਕਟਰ ਵੰਡਣ ਦੀ ਲੋੜ ਨਹੀਂ, ਇੱਥੇ ਮਿੱਟੀ ਵੰਡਣ ਦੀ ਲੋੜ ਹੈ। ਲੋਕ ਤਾਂ ਕਹਿੰਦਾ ਮਰ ਰਹੇ ਹੈ ਤੇ ਤੁਸੀਂ ਟਰੈਕਟਰ ਵੰਡਣ ਡਏ ਹੋ। ਇਹ ਬਜ਼ੁਰਗ ਦਾ ਲਹਿਜਾ ਲੋਕਾਂ ਨੂੰ ਬੋਲਣ ਦੇ ਵਿੱਚ ਠੀਕ ਨਹੀਂ ਲੱਗਿਆ। ਹੋਰ ਵੀਡੀਓ ਦੇ ਵਿੱਚ ਕਮੈਂਟ ਪੜ੍ਹਨ ਤੇ ਵੀ ਇਹੀ ਪਤਾ ਲੱਗਿਆ ਹੈ ਕਿ ਲੋਕ ਇਸ ਬਜ਼ੁਰਗ ਨੂੰ ਝਾੜ ਪਾ ਰਿਹਾ ਹੈ ਕਿ ਇੱਕ ਤਾਂ ਕਲਾਕਾਰ ਤੇ ਹੋਰ ਸੰਸਥਾਵਾਂ ਤੁਹਾਡੀ ਸੇਵਾ ਕਰ ਰਹੀਆਂ ਹੈ, ਤੁਹਾਡਾ ਹਾਲ ਚਾਲ ਪੁੱਛ ਰਹੀਆਂ ਹੈ, ਪੱਲਿਓਂ ਖਰਚੇ ਕਰ ਰਹੀਆਂ, ਪਰ ਤੁਹਾਡਾ ਬੋਲਣ ਦਾ ਲਹਿਜਾ ਜਿਹੜਾ ਬਹੁਤ ਗਲਤ ਲੱਗਿਆ ਹੈ। ਤੇ ਤੁਸੀਂ ਵੀ ਇਸ ਵੀਡੀਓ ਨੂੰ ਦੇਖੋ ਤੇ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਇਸ ਬਜ਼ੁਰਗ ਦਾ ਲਹਿਜਾ ਕਿਵੇਂ ਲੱਗਿਆ। ਆਓ ਦੇਖੋ ਪੂਰੀ ਵੀਡੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਸਾਰੇ ਇੱਥੇ ਹੀ ਆਣ ਡਿਆ।
ਸੋ ਇਸ ਟਾਈਮ ਮੈਂ ਹੈਗੀ ਆ ਬੌਲੀ ਰਮਦਾਸ ਦੇ ਵਿੱਚ, ਜੋ ਕਿ ਜ਼ਿਲ੍ਹੇ ਅੰਮ੍ਰਿਤਸਰ ਦਾ ਸਭ ਤੋਂ ਲਾਸਟ ਵਾਲਾ ਪਿੰਡ ਹੈ, ਜਿਹਦੇ ਬੇਸ ਤੇ ਇਸ ਟਾਈਮ ਮੌਜੂਦ ਆ ਮੈਂ। ਅਜਨਾਲੇ ਦੇ ਵਿੱਚ ਬਹੁਤ ਪਾਣੀ ਇਕੱਠਾ ਹੋਇਆ, ਬਹੁਤ ਲੋਕ ਕਲਾਕਾਰ ਮਦਦ ਦੇ ਲਈ ਜ਼ਰੂਰ ਪਹੁੰਚ ਰਹੇ ਨੇ, ਲੇਕਿਨ ਉੱਥੇ ਪਾਣੀ ਖਤਮ ਕਿਉਂ ਨਹੀਂ ਹੋ ਰਿਹਾ, ਸਵਾਲ ਇਹ ਉੱਠਦਾ ਹੈ। ਸੋ ਇੱਥੇ ਪੰਜ ਬੰਨ ਟੁੱਟੇ ਨੇ ਜਿਹੜੇ ਕਿ ਅਜਨਾਲੇ ਦੇ ਨਾਲ ਲੱਗਦੇ ਨੇ। ਇਹ ਪਾਣੀ ਜਿਹੜਾ ਲਾਗੇ ਚਾਗੇ ਦੇ ਪਿੰਡਾਂ ਦੇ ਵਿੱਚ ਜਾ ਰਿਹਾ, ਅਜਨਾਲੇ ਪਿੰਡ ਦੇ ਵਿੱਚ ਪਾਣੀ ਨਹੀਂ ਖਤਮ ਹੁੰਦੇ ਰਿਹਾ। ਸੋ ਅੰਕਲ ਜੀ ਹੁਣਾਂ ਤੋਂ ਪੁੱਛ ਲੈਂਦੇ ਹਾਂ ਇੱਕ ਵਾਰੀ ਕਿ ਇਹ ਬੇਸ ਤੇ ਕਿਉਂ ਨਹੀਂ ਲੋਕ ਪਹੁੰਚ ਪਾ ਰਹੇ ਇੱਥੇ ਦੇ, ਕਿ ਕਿਉਂਕਿ ਜਿਹੜਾ ਅਸੀਂ ਛੱਪੜ ਦੇਖ ਰਹੇ ਹਾਂ ਪਿੱਛੇ, ਜੋ ਵੀ ਪਾਣੀ ਦੇ ਬੰਨ ਟੁੱਟੇ ਆ, ਵਿੱਚ ਹੀ ਮੱਝਾਂ ਗਾਵਾਂ ਮਰੀਆਂ ਨੇ, ਵਿੱਚ ਹੀ ਲੋਕਾਂ ਦੇ ਘਰਾਂ ਦਾ ਸਮਾਨ ਹੈ, ਗੱਡੀਆਂ ਡੁੱਬੀਆਂ ਨੇ।
ਹਾਂਜੀ ਹਾਂਜੀ
ਪੱਚੀ ਪੱਚੀ ਫੁੱਟ ਡੂੰਘਾ ਜਿਹੜਾ ਇਹ ਪਾਣੀ ਹੈ ਜਿਹੜਾ ਸਿੱਧਾ ਅਜਨਾਲੇ ਵੱਲ ਜਾਂਦਾ ਪਿਆ, ਲੋਕ ਉੱਥੇ ਪਹੁੰਚੀ ਜਾ ਰਹੇ ਨੇ, ਲੇਕਿਨ ਬੇਸ ਤੇ ਕੋਈ ਨਹੀਂ ਆ ਰਿਹਾ। ਇਹ ਬਹੁਤ ਡੂੰਘਾ ਪਿੰਡ ਹੈ। ਸੋ ਰਿਕੁਐਸਟ ਹੈ ਕਿ ਇੱਥੇ ਵੀ ਇੱਕ ਵਾਰ ਜ਼ਰੂਰ ਪਹੁੰਚੋ।
ਦੇਖੋ, ਮੈਂ ਮੈਡਮ, ਮੈਂ ਜਿਹੜੇ ਸਾਡੇ ਆਪਣੇ ਫਿਲਮੀ ਐਕਟਰ ਵੀਰ ਨੇ ਜਾਂ ਹੋਰ ਸਾਡੇ ਵੱਡੇ ਵੱਡੇ ਤਕੜੇ ਐਕਟਰ ਨੇ ਵੀਰ, ਉਹਨਾਂ ਅਗਾੜੀ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਵੀ ਟਰੈਕਟਰ ਨਾ ਵੀਰ ਵੰਡੋ।
ਹੂੰ ਹੂੰ
ਜੇ ਵੰਡ ਸਕਦੇ ਤੇ ਮਿੱਟੀ ਵੰਡੋ ਜਾਂ ਸਾਡੀ ਆਣ ਕੇ ਇਸ ਡਰੇਨ ਦੇ ਉੱਤੇ ਹੈਲਪ ਕਰੋ। ਟਰੈਕਟਰ ਵੰਡੋ।
ਇੱਕ ਵਾਰੀ ਆਪਣਾ ਦੱਸ ਦਿਓ ਐਡਰੈਸ, ਸਾਰਾ ਕੁਝ ਦੱਸ ਦਿਓ ਇੱਕ ਵਾਰੀ।
ਤੁਸੀਂ ਟਰੈਕਟਰ ਵੰਡਣ ਡਏ ਜੇ, ਇੱਥੇ ਦੁਨੀਆ ਮਰਨ ਡਈ ਆ। ਕੀ ਮਤਲਬ ਟਰੈਕਟਰ ਦੇ ਕੇ ਤੁਹਾਂ ਲੋਕਾਂ ਨੂੰ ਹੋਰ?
ਟਰੈਕਟਰ ਸਾਰੇ ਕੋ ਦੋ ਦੋ ਖਲੋਤੇ ਆ, ਸਾਰੇ ਕੋ ਦੋ ਦੋ ਟਰੈਕਟਰ ਖਲੋਤੇ ਆ।
ਐਡਰੈਸ ਦੱਸੋ। ਸਾਡੇ ਘਰ ਖਲੋਤੇ ਟਰੈਕਟਰ ਨੇ ਸਾਡੇ, ਅਸੀਂ ਚਲਾਉਣ ਜੋਗੇ ਨਹੀਂ ਗੇ ਸਾਡੇ ਕੋਲ ਤੇ ਕੀ ਕਰਾਂਗੇ ਟਰੈਕਟਰਾਂ ਨੂੰ?
ਕਿੱਥੇ ਚਲਾਉਣੇ ਟਰੈਕਟਰ?
ਤੁਸੀਂ ਸਾਡੀ ਆਣ ਕੇ ਇੱਥੇ ਹੈਲਪ ਕਰੋ ਜੇ ਕਰ ਸਕਦੇ ਮਿੱਟੀ।
ਇੱਕ ਵਾਰ ਦਿਖਾ ਦਿਓ ਸਾਰਾ ਸਾਰਾ ਇੱਕ ਵਾਰ ਦਿਖਾ ਦਿਓ ਵੀ ਕਿੰਨਾ ਕਿੰਨਾ ਪਾਣੀ ਇਕੱਠਾ ਹੋਇਆ ਇੱਥੇ, ਕਿਵੇਂ ਬੋਰੀਆਂ ਦੇ ਨਾਲ ਅਹ, ਪਾਣੀ ਨੂੰ ਬਲੌਕ ਕੀਤਾ ਫਿਲਹਾਲ ਲਈ ਟੈਂਪਰੇਰੀ ਬੇਸਿਸ ਤੇ, ਤਾਂ ਕਿ ਪਾਣੀ ਜਿਹੜਾ ਉਹ ਪਿੰਡ ਦੇ ਵਿੱਚ ਨਾ ਜਾਏ। ਅਸੀਂ ਜਿਹੜੀ ਜਗ੍ਹਾ ਤੇ ਖੜੇ ਆ, ਇਹ ਪਿੰਡ ਤੋਂ ਘੱਟੋ ਘੱਟ ਅੰਦਰ ਕਿੰਨੀ ਕੁ ਕਿਲੋਮੀਟਰ ਦੂਰ ਚੱਲ ਕੇ ਆਏ ਅਸੀਂ, ਚਿੱਕੜ ਵਾਲੀ ਜਗ੍ਹਾ ਦੇ ਵਿੱਚੋਂ, ਮਿੱਟੀ ਇੰਨੀ ਜ਼ਿਆਦਾ, ਪਾਣੀ
ਕੋਈ
ਚਾਰ ਦੋ ਕਿਲੋਮੀਟਰ, ਦੋ ਤਿੰਨ ਕਿਲੋਮੀਟਰ।
ਦੋ ਤਿੰਨ ਕਿਲੋਮੀਟਰ ਤੁਰ ਕੇ ਅਸੀਂ ਅੱਗੇ ਆਏ, ਕਿਉਂਕਿ ਕੋਈ ਵਾਹਨ ਨਹੀਂ ਆ ਸਕਦਾ।
ਤਿੰਨ ਤਿੰਨ ਕਿਲੋਮੀਟਰ। ਦੋ ਕਿਲੋਮੀਟਰ ਗਾੜੀ ਟੁੱਟੀ ਆ ਜੇ ਏਦਾਂ ਦੀ ਜਿਹੜੀ।
ਮਿੱਟੀ ਦੇ ਨਾਲ ਬੁਰੇ ਹਾਲ ਹੋਏ ਆ। ਥੱਲੇ ਤੁਹਾਨੂੰ ਦਿਖਾ ਦਿੰਦੇ, ਤੇ ਤੁਰ ਨਹੀਂ ਸਕਦੇ ਤੁਸੀਂ।